ਉਹ ਆਪਾਂ ਸਾਰੀ ਲੜਨੀ ਆ ਆਪਾਂ ਸਾਥੀਆਂ ਨੇ, ਉਹ ਆਪਾਂ ਲੜ ਸਕਦੇ ਹਾਂ। ਤੇ ਨਹੀਂ ਤਾਂ ਸਾਥੀਓ, ਇੱਥੇ ਤਾਂ ਹਜ਼ਾਰਾਂ ਜਥੇਬੰਦੀਆਂ ਬਣ ਗਈਆਂ, ਕੱਲ੍ਹ ਨੂੰ ਮੇਰੇ ਵਿੱਚੋਂ ਕੋਈ ਸਾਥੀ ਨਿਕਲ ਕੇ ਉਹ ਆਪਦਾ ਫਰੰਟ ਖੜ੍ਹਾ ਕਰ ਲੂ। ਕੱਲੀਆਂ ਜਥੇਬੰਦੀਆਂ ਬਣਾਉਣ ਨਾਲ ਗੱਲ ਨਹੀਂ ਬਣਨੀ। ਸਾਰੇ ਮਤਭੇਦ ਖਤਮ ਕਰਕੇ ਇੱਕ ਪਲੇਟਫਾਰਮ ਬਣਾਓ, ਇੱਕ ਮੰਚ ਤੇ ਅਸੀਂ ਸਾਰੇ ਭਰਾ ਬੈਠੇ ਹੋਈਏ। ਇੱਕ ਭਰਾ ਸਾਡਾ ਥੱਲੇ ਬੈਠਾ ਤੇ ਉਹ ਸਾਰੇ ਭਰਾ ਥੱਲੇ ਬੈਠੇ ਹੋਣੇ ਚਾਹੀਦੇ ਆ ਸਾਡੇ ਇੱਕ ਮੰਚ ਤੇ ਸਾਥੀਓ, ਤਾਂ ਸਾਡਾ ਮੰਚ ਕਾਮਯਾਬ ਹੋ ਸਕਦਾ। ਇਹ ਪੰਜਾਬ ਦਾ ਫਰੰਟ ਆਪਾਂ ਸਾਥੀਓ ਬਣਾਉਣਾ, ਕੋਈ ਜ਼ਿਲ੍ਹੇ ਦਾ ਫਰੰਟ ਨਹੀਂ ਬਣਾਉਣਾ ਆਪਾਂ। ਸਾਰੇ ਜ਼ਿਲ੍ਹਿਆਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹਰਨੇਕ ਜੀ ਨਾਲ ਸਾਡੀ ਕਾਫੀ ਲੰਮੇ ਸਮੇਂ ਤੋਂ ਗੱਲ ਹੋ ਰਹੀ ਸੀ, ਫਿਰ ਉਹ ਸੋਚ ਵਿਚਾਰ ਕੇ ਅੱਜ ਜਿਹੜੀ ਅਸੀਂ ਮੀਟਿੰਗ 12 ਤਰੀਕ ਦੀ ਮੁਕਤਸਰ ਦੀ ਆਪਣੀ ਤੈਅ ਕੀਤੀ ਸੀ। ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਵਾਂਗੇ, ਉੱਥੋਂ ਸਾਥੀ ਸਾਰੇ ਲਵਾਂਗੇ, ਸੂਝਵਾਨ ਸਾਥੀ। ਇੱਕ ਸਾਡੇ ਵਿੱਚ ਅੱਜ ਸਾਡੀ ਇੱਕ ਭੈਣ ਆਈ ਹੈ। ਅਸੀਂ ਸਾਰੇ ਬੰਦਿਆਂ ਨੂੰ ਕਹਿੰਦੇ ਆ ਵੀ ਜਿੰਨੇ ਸਾਡੇ ਭਰਾ ਸ਼ਹਿਰਾਂ ਚੋਂ ਜਾਂ ਪਿੰਡਾਂ ਚੋਂ ਆਏ ਆ, ਸਾਡੀਆਂ ਭੈਣਾਂ ਨੂੰ ਵੀ ਜਾਗਰੂਕ ਕਰਨਾ ਪਊਗਾ। ਘੱਟੋ ਘੱਟ ਇੱਕ ਪਿੰਡ ਦੇ ਵਿੱਚੋਂ 10 ਬੀਬੀਆਂ ਸਾਡੀਆਂ ਪੂਰੀਆਂ ਜੁਰਤ ਵਾਲੀਆਂ ਬੀਬੀਆਂ ਤਿਆਰ ਕਰਨੀਆਂ ਆਉਣੀਆਂ, ਜਿਹੜੀਆਂ ਲੀਡਰ ਬਣਨ ਵਾਲੀਆਂ ਹੋਣ ਬੀਬੀਆਂ, ਤੇ ਉਹ ਮੂੰਹ ਤੋੜ ਕੇ ਜਵਾਬ ਦੇਣ ਜਿਹੜੀਆਂ। ਤੇ ਮੈਂ ਸਾਰਿਆਂ ਦਾ ਭਰਾਵਾਂ ਦਾ ਧੰਨਵਾਦ ਕਰਦਾ ਤੇ ਜੇ ਕੋਈ ਗਲਤੀ ਸ਼ਲਤੀ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਸਾਥੀ।